ਕਿਸਾਨ ਯੂਨੀਅਨ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਤੋਂ ਬਾਅਦ ਕਿਸਾਨ ਅੱਜ ਬਾਰਾਂ ਤਰੀਕ ਨੂੰ ਇਕੱਠੇ ਹੋਏ ਨੇ। ਇਸੇ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਉਣ ਲੱਗਿਆ, ਇਹ ਮਹਿਲਾਂ ਚੌਂਕ Sangrur ਜ਼ਿਲ੍ਹੇ ਦੇ ਵਿੱਚ ਮੰਡੀ ਹੈ। ਉਸ ਮੰਡੀ ਦੇ ਵਿੱਚ ਕਿਸਾਨ ਨੇ ਜਿਹੜੇ ਬੀਕੇਯੂ ਸਿੱਧੂ ਜਿਹੜੀ ਯੂਨੀਅਨ ਹੈ, ਵੀ ਕਿਸਾਨ ਯੂਨੀਅਨ ਬੀਕੇਯੂ ਸਿੱਧੂ ਜਿਹੜੀ ਯੂਨੀਅਨ ਹੈ, ਉਹ ਇੱਥੇ ਇਕੱਠੀ ਹੋਈ ਹੈ। ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਂਦੇ ਆ, ਸਾਨੂੰ ਇੰਜ ਲੱਗ ਰਿਹਾ ਜਿਵੇਂ ਅਸੀਂ ਦਿੱਲੀ ਦੇ ਬਾਰਡਰਾਂ ਦੀ ਯਾਦ ਹੈ ਜਿਹੜੀ ਇਹ ਮੰਡੀ ਦਵਾ ਰਹੀ ਹੈ, ਕਿਉਂਕਿ ਪੂਰੇ ਇੰਤਜ਼ਾਮ ਦੇ ਨਾਲ ਸਿਲੰਡਰ, ਕੁੱਕਰ, ਫਰਿੱਜ ਸਭ ਕੁਝ ਇੰਤਜ਼ਾਮ ਕਰਕੇ ਇੱਥੇ ਜਿਹੜੇ ਕਿਸਾਨ ਨੇ ਦੁਬਾਰਾ ਪਹੁੰਚੇ ਨੇ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਟਰੈਕਟਰ ਸਾਰੇ ਲਾਈਨ ਦੇ ਵਿੱਚ ਲਗਾਏ ਹੋਏ ਨੇ, ਕਿਉਂਕਿ ਪਹਿਲਾਂ ਜਿਹੜਾ ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਚਾਰ ਵਜੇ ਤਕਰੀਬਨ ਇੱਥੋਂ ਚਾਲੇ ਪਾਵਾਂਗੇ, ਪਰ ਹੁਣ ਇੱਥੇ ਮੰਡੀ ਦੇ ਵਿੱਚ ਰਾਤ ਗੁਜ਼ਾਰਨ ਦਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਸਵੇਰੇ ਅੱਠ ਵਜੇ ਆਪਣਾ ਇੱਥੋਂ ਲੰਗਰ ਪ੍ਰਸਾਦਾ ਛਕ ਕੇ ਉਸ ਤੋਂ ਬਾਅਦ ਖਨੌਰੀ ਬਾਰਡਰ ਨੂੰ ਚਾਲੇ ਪਾਏ ਜਾਣਗੇ। ਦੂਰ ਦੂਰ ਤੱਕ ਜਿੱਥੇ ਤੱਕ ਤੁਸੀਂ ਤਸਵੀਰਾਂ ਦੇਖਦੇ ਹੋ, ਕਿਸਾਨ ਨੇ ਜਿਹੜੇ ਪੂਰੇ ਇੰਤਜ਼ਾਮਾਂ ਦੇ ਨਾਲ ਇੱਥੇ ਬੈਠੇ ਹੋਏ ਨੇ। ਬਾਕੀ ਹੋਰ ਜਾਣਕਾਰੀ ਲਈ ਅਸੀਂ ਪ੍ਰਧਾਨ ਨਾਲ ਗੱਲ ਕਰਦੇ ਹਾਂ। ਕਾਕਾ ਸਿੰਘ ਜੀ, ਕਿਵੇਂ ਕੀ ਪ੍ਰੋਗਰਾਮ ਬਣਿਆ ਹੁਣ ਜਿਹੜਾ ਪਹਿਲਾਂ ਅੱਜ ਸ਼ਾਮ ਦਾ ਪ੍ਰੋਗਰਾਮ ਸੀ ਜਾਣ ਦਾ ਤੇ ਹੁਣ ਤੁਸੀਂ ਸਵੇਰ ਦਾ ਕੀਤਾ?
ਨਹੀਂ, ਅਸੀਂ ਜਾਣ ਦਾ ਵਾਕਈ ਤੁਹਾਡੀ ਗੱਲ ਠੀਕ ਹੈ, ਜਾਣ ਦਾ ਪ੍ਰੋਗਰਾਮ ਸਾਡਾ ਦੋ ਵਜੇ ਦਾ ਸੀਗਾ। ਸਾਨੂੰ ਜਿਹੜਾ ਉਹ ਮੈਸੇਜ ਆਇਆ ਪੰਜਾਬ ਵੱਲੋਂ, ਜਿਹੜੀ ਸਾਡੇ ਦੋਨੇ ਫੋਰਮਾਂ ਦੇ ਆਗੂ ਹੈ ਮੀਟਿੰਗ ਸ਼ੁਰੂ ਕਰਨ ਜਾ ਰਹੇ ਹੈ, ਹੁਣੇ ਉਹ ਜਿਹੜੇ ਉੱਥੋਂ ਤੁਰੇ ਨੇ ਲਗਭਗ ਸਾਢੇ ਕੁ ਪੰਜ ਵਜੇ ਪੌਣੇ ਛੇ ਵਜੇ ਜਿਹੜੀ ਮੀਟਿੰਗ ਹੈ ਉਹ ਸ਼ੁਰੂ ਹੋਣ ਵਾਲੀ ਹੈ।
ਜੀ। ਜੀ, ਜੀ।
ਇੱਥੇ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿੰਨੇ ਵੀ ਹਜੇ ਪੰਜਾਬ ਦੇ ਵਿੱਚੋਂ ਸਾਨੂੰ ਫੋਨ ਆ ਰਹੇ ਨੇ, ਬਹੁਤੀਆਂ ਟਰਾਲੀਆਂ, ਕਿਉਂਕਿ ਤੇਰਾਂ ਦਾ ਪ੍ਰੋਗਰਾਮ ਦਿੱਤਾ ਹੋਇਆ ਅੱਜ ਦੀ ਰਾਤ ਇੱਕੋ ਸਾਰੀਆਂ ਆ ਜਾਣਗੀਆਂ।
ਜੀ, ਜੀ,
ਸਵੇਰ ਬਸ ਨੌ ਕੁ ਵਜੇ ਜਾਂ ਵੱਧ ਤੋਂ ਵੱਧ ਦਸ ਵਜੇ ਪ੍ਰਸ਼ਾਦਾ ਛਕ ਕੇ ਦਸ ਵਜੇ ਚੱਲੇ ਪਾਵਾਂਗੇ।
ਜੀ
ਫਿਰ ਅਸੀਂ ਉਹ ਜਿਹੜਾ ਆਪਣਾ ਦਿੱਤਾ ਹੋਇਆ ਪ੍ਰੋਗਰਾਮ ਤੇਰਾਂ ਫਰਵਰੀ ਵਾਲਾ ਦਿੱਲੀ ਕੂਚ ਨੂੰ ਉਹ 'ਤੇ ਜਾਵਾਂਗੇ।
ਜੀ
ਗੱਲਬਾਤ ਇਹ ਹੈ ਕਿ ਥੋੜ੍ਹਾ ਜਿਹਾ ਕੇਂਦਰ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਗੱਲਬਾਤ ਦਾ ਮਾਹੌਲ ਬਣਾਉਣ ਲਈ ਵਧੀਆ ਗੱਲ ਹੈ ਜਿਹੜਾ ਕਦਮ ਚੁੱਕਿਆ, ਮੀਟਿੰਗ ਦੂਜੇ ਗੇੜ ਦੀ ਹੋਣ ਲੱਗੀ ਹੈ।
ਜੀ।
ਕਈ ਸਵਾਲ ਇਹ ਆਉਂਦੇ ਆ ਵੀ ਹਾਂ ਇਹ 'ਚ ਨਿਬੜ ਜੂ, ਨਿਬੜਨਾ ਨਹੀਂ ਕਿਉਂਕਿ ਮਸਲੇ ਵੱਡੇ ਆ।
ਹੂੰ ਹੂੰ
ਕੀ ਭਾਰਤ ਸਰਕਾਰ ਗੈਡ ਤੋਂ ਬਾਹਰ ਆਊਗੀ?
ਹੂੰ
ਗੈਡ ਦੇ ਨਾਲ ਹੀ ਸਾਡਾ ਗਰੰਟੀ ਵਾਲਾ ਕਾਨੂੰਨ ਜੁੜਿਆ ਹੋਇਆ, ਉਹਦੇ ਨਾਲ ਹੀ ਸਵਾਮੀਨਾਥਨ ਦੀ ਰਿਪੋਰਟ ਜੁੜੀ ਹੋਈ ਹੈ। ਵੱਡੇ ਨੇ ਕਦਮ ਤੇ ਉਹ ਮੂਹਰੇ ਸਮਾਂ ਜਿਹੜਾ ਉਹਨਾਂ ਕੋਲੇ ਸਮਾਂ ਪੰਜ ਸੱਤ ਦਿਨਾਂ ਦਾ ਹੈ।
ਹੂੰ ਹੂੰ ਜੀ।
ਇਹ ਉਹਨਾਂ ਨੇ ਇਹ ਗੱਲ ਕਹਿਣੀ ਹੈ ਕਿ ਸਾਡਾ ਸਮਾਂ ਹੁਣ ਅਸੀਂ ਕੋਈ ਪਾਰਲੀਮੈਂਟ ਦਾ ਸੈਸ਼ਨ ਨਹੀਂ ਬੁਲਾ ਸਕਦੇ, ਕੋਈ ਅਸੀਂ ਫੌਰੀ ਮੀਟਿੰਗ ਨਹੀਂ ਸੱਦ ਸਕਦੇ, ਪਰ ਕਰ ਸਕਦੇ ਨੇ ਜੇ ਦਿੱਲੀ ਡਿਲੇ ਕੀਤਾ ਤਾਂ ਜ਼ਿੰਮੇਵਾਰੀ ਸਰਕਾਰ ਦੀ ਸੀ, ਅਸੀਂ ਤਾਂ ਦੋ ਸਾਲ ਦਿੱਤੇ ਆ ਦੋ ਸਾਲ ਨਹੀਂ ਦੇਣੇ ਚਾਹੀਦੇ ਸੀ।
ਹੂੰ ਹੂੰ ਜੀ।
ਜਿੱਦੇ ਪ੍ਰੋਗਰਾਮ ਦਿੱਤਾ ਸੀ ਉਹਦੀ ਮੀਟਿੰਗ ਬੁਲਾ ਕੇ ਆਹ ਜਿਹੜੇ ਸਮੇਂ ਵਾਲੀ ਗੱਲ ਹੈ ਹੱਲ ਕਰ ਲੈਣਾ ਚਾਹੀਦਾ। ਪਰ ਜਿਹੜੇ ਮੰਤਰੀ ਆਏ ਹੈ, ਜੀ ਆਇਆਂ ਨੂੰ, ਪਰ ਇਹ ਨਾ ਸਵਾਲ ਮੀਟਿੰਗ ਦੇ ਵਿੱਚੋਂ ਕਰਨ ਵੀ ਠੀਕ ਹੈ ਜੀ, ਅਸੀਂ ਇੰਨੇ ਕੁ ਵਿਚਾਰ ਕਰਕੇ ਲੈ ਕੇ ਆਏ ਹਾਂ, ਹੁਣ ਜਾ ਕੇ ਫਿਰ ਗ੍ਰਹਿ ਵਿਭਾਗ ਨਾਲ ਅਮਿਤ ਸ਼ਾਹ ਨਾਲ ਫਿਰ ਮੀਟਿੰਗ ਕਰਾਂਗੇ। ਫਿਰ ਅਮਿਤ ਸ਼ਾਹ ਕਹੂਗਾ ਜੀ ਹਜੇ ਤਾਂ ਫਿਰ ਪ੍ਰਧਾਨ ਮੰਤਰੀ ਤੋਂ ਹਰੀ ਝੰਡੀ ਲੈਣ ਦੀ ਲੋੜ ਹੈ। ਪਰ ਮੈਨੂੰ ਲੱਗਦਾ ਕਿ ਮੀਟਿੰਗ ਹੀ ਉਹਨਾਂ ਨਾਲ ਸ਼ੁਰੂ ਕਰ ਲੈਣੀ ਚਾਹੀਦੀ ਹੈ ਜਿਹਦੇ ਕੋਲੇ ਅਧਿਕਾਰ ਹੈ।
ਜੀ।
ਇਹਨੂੰ ਲਮਕਾਉਣ ਦਾ, ਜ਼ਿਆਦਾ ਸਮਾਂ ਲੈਣ ਦਾ, ਕਿਉਂਕਿ ਸਾਡੇ ਤਾਂ ਦੋਨੇ ਫੋਰਮਾਂ ਦੇ ਆਗੂ ਜਿਹੜੇ ਬੈਠੇ ਆ ਫੁੱਲ ਅਧਿਕਾਰ ਆ ਉਹਨਾਂ ਕੋਲੇ, ਜਿਹੜੀਆਂ ਮੰਗਾਂ ਦਿੱਤੀਆਂ।
ਜੀ।
ਅੱਜ ਸਾਨੂੰ ਕਹਿ ਦੇਣ ਕਿ ਘਰਾਂ ਨੂੰ ਵਾਪਸ ਮੁੜ ਜਾਓ, ਸਾਰੇ ਮੁੜ ਜਾਣਗੇ, ਕੋਈ ਰੌਲਾ ਨਹੀਂ। ਸਾਨੂੰ ਕਹਿਣਗੇ ਗਾਹਾਂ ਵਧੋ, ਸਾਰੇ ਵਧਣਗੇ। ਤਾਂ ਇਵੇਂ ਜ਼ਿਕਰ ਜਿਹੜੀ ਟੀਮ ਆਈ ਹੈ ਕੇਂਦਰ ਦੀ, ਉਹਨਾਂ ਨੂੰ ਵੀ ਆਪਦੇ ਫੁੱਲ ਅਧਿਕਾਰ ਲੈ ਕੇ ਵਰਤੋਂ ਕਰਕੇ ਫਿਰ ਨਿਬੇੜੇ ਵੱਲ ਨੂੰ ਜਾਣਾ ਚਾਹੀਦਾ ਫਿਰ ਹੀ, ਨਹੀਂ ਤਾਂ ਜੇ ਸਮਾਂ ਲੈਣਗੇ ਤਾਂ ਕੱਲ੍ਹ ਦਾ ਜਿਹੜਾ ਸਮਾਂ ਹੈ, ਮੈਨੂੰ ਨਹੀਂ ਲੱਗਦਾ ਕਿ ਅਸੀਂ ਇੰਨੇ ਲੋਕਾਂ ਨੂੰ ਕੰਟਰੋਲ ਕਰ ਪਾਵਾਂਗੇ। ਤਾਂ ਮੂਹਰੇ ਹਰਿਆਣੇ ਦੇ ਲੋਕ ਇੰਤਜ਼ਾਰ ਕਰ ਰਹੇ ਨੇ, ਭਾਈ ਕਦੋਂ ਕਰ ਰਹੇ ਹੋ? ਤਾਂ ਇਹ ਸਾਰੀਆਂ ਗੱਲਾਂ ਉਦੋਂ ਰੁਕਣਗੀਆਂ ਕਿ ਜਦੋਂ ਲੋਕਾਂ ਨੂੰ ਮੀਡੀਆ ਰਾਹੀਂ ਇਹ ਲੱਗੂ ਕਿ ਕੁਛ ਆਸ ਬਣ ਰਹੀ ਹੈ। ਕੁਛ ਨੋਟੀਫਿਕੇਸ਼ਨ ਜਾਰ ਦੀਆਂ ਕਾਪੀਆਂ ਜਿਹੜੇ ਸਾਡੇ ਹੱਥਾਂ ਦੇ ਵਿੱਚ ਨਹੀਂ ਆਉਂਦੀਆਂ ਆਗੂਆਂ ਦੇ, ਉਹ ਸਾਨੂੰ ਉਹਨੇ ਵਿਖਾਉਂਦੇ ਨੇ, ਉਹਨੂੰ ਗੱਲਬਾਤ ਤੇ ਨਹੀਂ ਵਿਸ਼ਵਾਸ ਕਰਨਾ ਲੋਕਾਂ ਨੇ।
ਕਾਕਾ ਸਿੰਘ ਜੀ, ਇਹ ਗੱਲ ਕੀਤੀ ਜਾਵੇ, ਇੱਕ ਪਾਸੇ ਪੂਰੀ ਹੈਵੀ ਬੈਰੀਕੇਟਿੰਗ ਕੀਤੀ ਗਈ ਆ, ਦੂਜੇ ਪਾਸੇ ਮੀਟਿੰਗ ਵੀ ਕਰ ਰਹੇ ਨੇ ਕਿਸਾਨਾਂ ਦੇ ਨਾਲ, ਇਹ ਕਿੱਦਾਂ ਦਾ ਫੈਸਲਾ? ਕਿਉਂਕਿ ਉਸੇ ਭਾਰਤ ਦੇ ਨਾਗਰਿਕ ਕਿਸਾਨ ਵੀ ਨੇ, ਕਿਉਂਕਿ ਜਿਹੜੇ ਜਿੱਥੋਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਪਰ ਹੁਣ ਮੀਟਿੰਗ ਵੀ ਚੱਲ ਰਹੀ ਆ ਤੇ ਆਪਦੀ ਤਿਆਰੀ ਵੀ ਪੂਰੀ ਕੀਤੀ ਆ ਕੇਂਦਰ ਸਰਕਾਰ ਵੱਲੋਂ।
ਮੈਨੂੰ ਲੱਗਦਾ ਹੈ ਕਿ ਜਿਹੜਾ ਮਸਲਾ ਮਸਲਾ ਕੇਂਦਰ ਸਰਕਾਰ ਨਾਲ, ਕੇਂਦਰ ਸਰਕਾਰ ਦੇ ਖਿਲਾਫ ਅਸੀਂ ਉਦੋਂ ਮੋਰਚਾ ਲਾ ਕੇ ਬੈਠੇ, ਉਹ ਜਿਹੜੀਆਂ ਅਧੂਰੀਆਂ ਮੰਗਾਂ ਮਨਾਉਣ ਚੱਲੇ ਆ।
ਜੀ।
ਹਰਿਆਣੇ ਨਾਲ ਤਾਂ ਸਾਡਾ ਕੋਈ ਰੋਲ ਹੀ ਨਹੀਂ।
ਹੂੰ
ਜਿਹੜਾ ਮੁੱਖ ਮੰਤਰੀ ਇੰਨਾ ਕੁਝ ਕਰਵਾ ਰਿਹਾ, ਮਦਦ ਲੈ ਰਿਹਾ, ਉਹਨਾਂ ਨੂੰ ਤਾਂ ਲੋੜ ਨਹੀਂ ਸੀ। ਅਸੀਂ ਤਾਂ ਸਿਰਫ ਇੱਕ ਰਾਹ ਹੀ ਮੰਗਿਆ, ਰੋਡ ਨੇ।
ਹੂੰ
ਕਿਸੇ ਵੀ ਸਟੇਟ ਦਾ ਕੋਈ ਵੀ ਨਾਗਰਿਕ ਆਪਦੀ ਰਾਜਧਾਨੀ ਦੇ ਵਿੱਚ ਜਾ ਸਕਦਾ ਹੈ।
ਕਾਕਾ ਸਿੰਘ, ਜਿਹੜੇ ਸਵਾਲ ਉੱਠਦੇ ਆ ਰੋਡ ਬੰਦ ਕਰਤੇ, ਅਸੀਂ ਜਦੋਂ ਵੀ ਕੋਈ ਵਹੀਕਲ ਖਰੀਦਦੇ ਹਾਂ ਅਸੀਂ ਰੋਡ ਟੈਕਸ ਵੀ ਭਰਦੇ ਹਾਂ, ਟੋਲ ਪਲਾਜ਼ਾ ਵੀ ਦਿੰਦੇ ਹਾਂ, ਕਿਉਂ ਰੋਡ ਇਹ ਸਰਕਾਰ ਕਿਉਂ ਰੋਕ ਰਹੀ ਹੈ ਰੋਡ?
ਵੇਖੋ, ਮੈਨੂੰ ਲੱਗਦਾ ਰੋਕਣਾ ਨਹੀਂ ਚਾਹੀਦਾ। ਅਸੀਂ ਦਿੱਤਾ ਹੋਇਆ ਤੇਰਾਂ ਦਾ ਪ੍ਰੋਗਰਾਮ, ਰੋਡ ਰੁਕ ਜਾਂਦੇ ਨੇ ਨੌਂ ਤਰੀਕ ਨੂੰ, ਚਾਰ ਦਿਨ ਜ਼ਿੰਮੇਵਾਰੀ ਤਾਂ ਕੇਂਦਰ ਸਰਕਾਰ ਦੀ ਹੈ।
ਹੂੰ ਹੂੰ ਜੀ।
ਜਿਹੜੇ ਲੋਕ ਸਾਨੂੰ ਕਹਿੰਦੇ ਵੀ ਜਥੇਬੰਦੀਆਂ ਵਾਲੇ ਰੋਡ ਰੋਕ ਕੇ ਬਹਿ ਜਾਂਦੇ ਨੇ, ਲੋਕਾਂ ਨੂੰ ਤਕਲੀਫਾਂ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ, ਇਹਦੀ ਜ਼ਿੰਮੇਵਾਰ ਸਿੱਧੀ ਦੀ ਸਿੱਧੀ ਕੇਂਦਰ ਸਰਕਾਰ ਹੈ।
ਹੂੰ
ਪਰ ਨਾਲ ਜਿਹੜੇ ਲੋਕ ਬੁੱਧੀਜੀਵੀ ਨੇ, ਜਿਹੜੇ ਕਹਿੰਦੇ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ, ਜਾਂ ਕਹਿੰਦੇ ਵੀ ਕੋਰਟ ਤੋਂ ਸਾਨੂੰ ਕੁਛ ਪੁੱਛਣੇ, ਤੇ ਅੱਜ ਸਾਰੇ ਮਸਲੇ ਸਰਕਾਰ ਨੂੰ ਇਹ ਪੁੱਛਣੇ ਬਣਦੇ ਨੇ ਬੁੱਧੀਜੀਵੀ ਲੋਕਾਂ ਤੋਂ ਵੀ, ਮਨੁੱਖੀ ਅਧਿਕਾਰ ਦੀ ਜਿਹੜੀ ਉਲੰਘਣਾ ਦੀ ਗੱਲ ਕਰਦੇ ਆ ਜਾਂ ਜਿਹੜੇ ਕੋਰਟ 'ਚ ਜਾਣ ਦੀ ਗੱਲ ਕਰਦੇ ਆ। ਅੱਜ ਕੇਂਦਰ ਸਰਕਾਰ ਦੀ ਜ਼ਰੂਰ ਪੁੱਛ ਗਿੱਛ ਚਾਹੀਦੀ ਹੈ ਕਿ ਆ ਇੰਨਾ ਪਹਿਲਾਂ ਕਿਸਾਨ ਤਾਂ ਤੇਰਾਂ ਨੂੰ ਆ ਰਹੇ ਆ, ਤਾਂ ਤੁਸੀਂ ਰੋਡ ਪਹਿਲਾਂ ਹੀ ਜਾਮ ਕ- ਬੰਦ ਕਰਤੇ ਆ।
ਇੱਕ ਸਵਾਲ ਹੋਰ, ਜਿਵੇਂ ਤੁਸੀਂ ਉਹਦੇ ਪ੍ਰੋਟੈਸਟ ਕੀਤਾ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ, ਪ੍ਰੋਟੈਸਟ ਤੋਂ ਤੁਰੰਤ ਬਾਅਦ ਪਰਚੇ ਦਰਜ ਹੁੰਦੇ ਆ ਕਿ ਤੁਸੀਂ ਨੈਸ਼ਨਲ ਵੇ ਹਾਈਵੇ ਰੋਕਿਆ, ਪਰ ਹੁਣ ਸਾਰੇ ਹਾਈਵੇ ਰੋਕੇ ਹੋਏ।
ਹਾਂ, ਇਹ ਜਿਹੜਾ ਅ, ਸਿਰਫ ਭਾਨਾ ਸਿੱਧੂ ਦੀ ਅਸੀਂ ਇਸ ਕਰਕੇ ਨਹੀਂ ਉਹਦੀ ਹਮਾਇਤ ਕੀਤੀ ਸੀ ਕਿ ਉਹਦੀ ਸ਼ਬਦਾਵਲੀ ਕਿਹੋ ਜਿਹੀ ਹੈ, ਉਹਦੀ ਆਪਦੀ ਅਗਲੀ ਨ- ਰਣਨੀਤੀ ਕੀ ਹੈ।
ਹੂੰ
ਸਿਰਫ ਅਸੀਂ ਤਾਂ ਜ਼ਬਰ ਦੇ ਖਿਲਾਫ ਜੋ ਸਰਕਾਰ ਨੇ ਉਹਦੇ ਨਾਲ ਕੀਤਾ।
ਹੂੰ ਹੂੰ
ਹਰੇਕ ਨੂੰ ਅਧਿਕਾਰ ਹੈ। ਦੇਖੋ, ਮੰਨ ਲਓ ਕਿਸੇ ਤੇ ਪਰਚਾ ਪੈ ਜਾਂਦਾ ਹੈ, ਕੋਰਟ 'ਚ ਫੈਸਲਾ ਕਰੇ, ਉਹਨੂੰ ਬਰੀ ਕਰਦੀ ਹੈ, ਉਹਨੂੰ ਸਜ਼ਾ ਮਿਲਦੀ ਹੈ, ਪਰ ਇਹ ਕਿਹੜਾ ਅਧਿਕਾਰ ਹੈਗਾ ਕਿਸੇ ਨੂੰ ਨਗਨ ਕਰਕੇ ਜਾਂ ਕਿਸੇ ਨੂੰ ਬਰਫ਼ ਦੀਆਂ ਚਿੱਲੀਆਂ ਪਾ ਕੇ ਉਹਨੂੰ ਮਜਬੂਰ ਕਰਕੇ ਮੁੱਖ ਮੰਤਰੀ ਕੰਨੀ ਨੂੰ ਤੁਸੀਂ ਇਹ ਕਰਾਓ, ਇਹ ਗੱਲ ਠੀਕ ਨਹੀਂ।
ਹੂੰ ਹੂੰ
ਅਸੀਂ ਉਹਦੇ ਵਿਰੁੱਧ, ਉਸ ਜ਼ਬਰ ਦੇ ਖਿਲਾਫ ਉਹਦੀ ਹਮਾਇਤ ਕੀਤੀ।
ਹੂੰ
ਚਲੋ ਵਧੀਆ ਗੱਲ ਹੈ, ਅੱਜ ਜਿਵੇਂ ਮੁੱਖ ਮੰਤਰੀ ਨੇ ਇਹ ਸਟੈਂਡ ਲਿੱਤਾ ਹੈ, ਜੇ ਮ- ਪੰਜਾਬ ਦੇ ਲੋਕਾਂ ਲਈ ਜਿਹੜੇ ਵਰਗ ਦੇ ਕੋਈ ਹੈ, ਚਾਹੇ ਭਾਵੇਂ ਮਜ਼ਦੂਰ ਹੈ, ਮੁਲਾਜ਼ਮ ਹੈ, ਜੋ ਵੀ ਉਹਦੇ ਨਾਗਰਿਕ ਹੈ, ਜ਼ਿੰਮੇਵਾਰੀ ਉਹਦੀ ਪੰਜਾਬ ਦੀ ਹੈ।
ਹੂੰ ਹੂੰ
ਜਿਵੇਂ ਇਹ ਲੈਣਾ ਚਾਹੀਦਾ ਸਟੈਂਡ, ਐਂ ਹੀ ਲੈਣਾ ਚਾਹੀਦਾ ਕੇਂਦਰ ਸਰਕਾਰ ਨਾਲ, ਲੋਕਾਂ ਨਾਲ।
ਹੂੰ
ਜਿਵੇਂ ਉਹਦੀ ਕੱਲ ਬਿਆਨਬਾਜ਼ੀ ਆਈ ਆ, ਅਸੀਂ ਸੁਣਿਆ ਕਿ ਇੱਧਰ ਪਾਕਿਸਤਾਨ ਦਾ ਵੀ ਸਾਡਾ ਬੁਰਾ ਹਾਲ ਕੀਤਾ ਛੱਡਿਆ, ਇੱਧਰ ਜਿਹੜਾ ਹਰਿਆਣੇ ਦੇ ਬਾਰਡਰ ਇਹ ਕੀਤਾ ਜਾ ਰਿਹਾ।
ਹੂੰ ਹੂੰ
ਇਵੇਂ ਜੇਕਰ ਜੇ ਕੋਈ ਨੌਜਵਾਨ ਆਪਦੀ ਆਵਾਜ਼ ਉਠਾਉਂਦਾ, ਉਹਨੂੰ ਫੁੱਲ ਅਧਿਕਾਰ ਹੈ।
ਹੂੰ।